ਅੱਜ ਇੱਕ ਸੋਸ਼ਲ ਮੀਡੀਆ ਤੇ ਜਿਹੜਾ ਕਿਰਦਾਰ ਕੁਸ਼ੀ ਦਾ ਨਵਾਂ ਕਿੱਸਾ ਸਾਹਮਣੇ ਆਇਆ ਹੈ ਕਿ ਜਿਹੜਾ ਕੈਨੇਡਾ ਤੋਂ ਸੰਘਾ ਬੋਲ ਰਿਹਾ ਸੀ ਕਿ ਐਲਐਮਆਈਆਂ ਦਾ ਧੰਦਾ ਹੈ ਜੀ, ਫਲਾਨਾ ਧੰਦਾ ਹੈ, ਜਿਹੜੇ ਗਗਨ ਦਾ ਉਸ ਦੇ ਨਾਂ ਲੈਂਦਾ ਸੀ, ਉਸ ਗਗਨ ਨੂੰ ਅੱਜ ਮੇਰਾ ਖਿਆਲ ਹੈ Video ਬਣਾਉਣ ਲਈ ਪੇਸ਼ ਕੀਤਾ। ਉਹਦੀ ਮਜਬੂਰੀ ਹੈ, ਮੈਨੂੰ ਪਤਾ ਹੈ, ਕਿਉਂਕਿ ਉਹਦੀ ਆਪਣੀ ਵਾਈਫ ਦੇ ਲਈ ਜਿਹੜੀ ਐਲਐਮਆਈ ਲਈ ਹੈ, ਉਹ ਹਲੇ ਤੱਕ ਨਾ ਤਾਂ ਪੀਆਰ ਹੋਈ ਹੈ ਤੇ ਉਹਨਾਂ ਕੋਲ ਹੀ ਹਲੇ ਕੰਮ ਕਰਦੀ ਹੈ। ਜਿਹੜਾ ਬੰਦਾ ਉੱਥੇ ਗਿਆ ਹੁੰਦਾ, ਜਿਹਨੂੰ ਇਹ ਲੱਗਦਾ ਕਿ ਮੈਂ ਡਿਪੋਰਟ ਹੋ ਸਕਦਾ ਸੀ, ਵਾਪਸ ਆਉਣਾ ਪੈ ਸਕਦਾ ਸੀ ਤੇ ਐਲਐਮਆਈ ਕਰਕੇ ਮੈਂ ਕੈਨੇਡਾ 'ਚ ਰਹਿ ਗਿਆ, ਤੇ ਉਹ ਕਿਸੇ ਦੇ ਕਹੇ ਕੁਝ ਵੀ ਬੋਲ ਸਕਦਾ। ਉਹਨਾਂ ਨੇ ਦੋ ਗੱਲਾਂ ਕੀਤੀਆਂ ਕਿ ਇਹਨਾਂ ਦਾ ਰਿਸ਼ਤੇਦਾਰ ਹੈ ਕੋਈ ਤੇ ਉਹ ਇਮੀਗ੍ਰੇਸ਼ਨ ਦਾ ਕੰਮ ਕਰਦਾ। ਮੈਂ ਪਹਿਲਾਂ ਵੀ ਕਿਹਾ ਕਿ ਮੇਰਾ ਕੋਈ ਰਿਸ਼ਤੇਦਾਰ ਇਮੀਗ੍ਰੇਸ਼ਨ ਦਾ ਕੰਮ ਨਹੀਂ ਕਰਦਾ, ਕੋਈ ਮੋਹਾਲੀ ਦੇ ਵਿੱਚ ਦਫ਼ਤਰ ਨਹੀਂ ਹੈ। ਤੇ ਇੱਕ ਪਾਸੇ ਕਹਿੰਦਾ ਮੋਹਾਲੀ ਦਫ਼ਤਰ ਹੈ, ਇੱਕ ਪਾਸੇ ਕਹਿੰਦਾ ਮੈਂ ਬਰਨਾਲੇ ਅੱਡੇ ਦੇ ਵਿੱਚ ਤੀਹ ਲੱਖ ਰੁਪਇਆ ਦਿੱਤਾ। ਯਾਰ ਕੋਈ ਕੋਈ ਢੰਗ ਸਿਰ ਦੇ ਐਲੀਗੇਸ਼ਨ ਤਾਂ ਲਾ ਲੈਂਦੇ। ਕੱਲ ਮੈਨੂੰ ਚਾਰ ਪੰਜ ਛੇ ਫੋਨ ਆਏ ਜਿਹੜੇ ਗਗਨ ਨੂੰ ਮੁੰਡੇ ਉੱਥੇ ਜਾਣਦੇ ਆ ਤੇ ਜਿਨ੍ਹਾਂ ਦੀ ਪ੍ਰੈਜ਼ੈਂਸ ਦੇ ਵਿੱਚ ਮੈਨੂੰ ਫੋਨ ਕਰਕੇ ਗਗਨ ਨੇ ਆਪ ਕਿਹਾ ਸੀ ਵੀ ਬਾਈ ਮੈਂ ਤੁਹਾਡਾ ਨਾਂ ਲਿਆ ਤੇ ਇਸ ਕਰਕੇ ਮੈਨੂੰ ਐਲਐਮਆਈ ਮਿਲ ਗਈ, ਤੁਹਾਡਾ ਧੰਨਵਾਦ। ਜੇ ਮੈਨੂੰ ਮੇਰਾ ਨਾਂ ਲੈ ਕੇ ਪੁੱਛਣ ਤਾਂ ਤੁਸੀਂ ਕਹਿ ਦਿਓ ਵੀ ਮੈਨੂੰ ਜਾਣਦਾ ਹੈ। ਬਸ ਇੰਨਾ ਫੋਨ ਤੁਸੀਂ ਮੈਨੂੰ ਗਗਨ ਨੇ ਕੀਤਾ ਗਗਨ, ਤੇ ਐਦੋਂ ਵੱਧ ਮੈਂ ਤੈਨੂੰ ਜਾਣਦਾ ਵੀ ਨਹੀਂ ਵੀਰੇ, ਨਾ ਮੈਨੂੰ ਪਤਾ ਤੂੰ ਕਿਹੜਾ ਪਿੰਡ ਹੈ। ਸਗੋਂ ਦੀ ਕੱਲ ਪਰਸੋਂ ਮੈਨੂੰ ਮੁੰਡਿਆਂ ਨੇ ਫੋਨ ਕਰਕੇ ਦੱਸਿਆ ਕਿ ਯਾਰ ਸਾਡੇ ਸਾਹਮਣੇ ਉਹ ਮਿੰਨਤਾਂ ਕਰਦਾ ਸੀ ਵੀ ਮੈਨੂੰ ਕਿਸੇ ਤਰੀਕੇ ਇੱਥੇ ਰਹਿਣ ਦੇ ਲਈ ਬਚਾ ਲਓ, ਤੇ ਉਹਦੇ ਕੋਲੇ ਨਾ ਕੋਈ ਪੈਸੇ ਸੀ, ਨਾ ਕੋਈ ਐਸੀ ਗੱਲ ਸੀ, ਨਾ ਉਹ ਦੇ ਸਕਦਾ ਸੀ। ਤੇ ਇਸ ਕਰਕੇ ਇਹ ਸਰਾਸਰ ਝੂਠਾ ਐਲੀਗੇਸ਼ਨ ਹੈ। ਔਰ ਜੇ ਕਿਸੇ ਨੂੰ ਪੈਸੇ ਦਿੱਤੇ, ਕਿਹੜੇ ਅਕਾਊਂਟ 'ਚ ਪਾਏ, ਕਿਹੜੇ ਰਿਸ਼ਤੇਦਾਰ ਨੂੰ ਫੜਾਏ, ਕਾਹਦੇ ਤੇ ਆਏ, ਕਾਹਦੇ ਤੇ ਗਏ, ਇਹ ਵੀ ਝੂਠੀਆਂ ਗੱਲਾਂ ਨਾਲ ਕਿਰਦਾਰ ਕੁਸ਼ੀ ਨਾਲ ਬਣਨਾ ਕੁਝ। ਅੱਜ ਇੱਕ ਸੋਸ਼ਲ ਮੀਡੀਆ ਤੇ ਜਿਹੜਾ ਕਿਰਦਾਰ ਕੁਸ਼ੀ ਦਾ ਨਵਾਂ ਕਿੱਸਾ ਸਾਹਮਣੇ ਆਇਆ ਹੈ ਕਿ ਜਿਹੜਾ ਕੈਨੇਡਾ ਤੋਂ ਸੰਘਾ ਬੋਲ ਰਿਹਾ ਸੀ ਕਿ ਐਲਐਮਆਈਆਂ ਦਾ ਧੰਦਾ ਹੈ ਜੀ, ਫਲਾਨਾ ਧੰਦਾ ਹੈ, ਜਿਹੜੇ ਗਗਨ ਦਾ ਉਸ ਦੇ ਨਾਂ ਲੈਂਦਾ ਸੀ, ਉਸ ਗਗਨ ਨੂੰ ਅੱਜ ਮੇਰਾ ਖਿਆਲ ਹੈ Video ਬਣਾਉਣ ਲਈ ਪੇਸ਼ ਕੀਤਾ। ਉਹਦੀ ਮਜਬੂਰੀ ਹੈ, ਮੈਨੂੰ ਪਤਾ ਹੈ, ਕਿਉਂਕਿ ਉਹਦੀ ਆਪਣੀ ਵਾਈਫ ਦੇ ਲਈ ਜਿਹੜੀ ਐਲਐਮਆਈ ਲਈ ਹੈ, ਉਹ ਹਲੇ ਤੱਕ ਨਾ ਤਾਂ ਪੀਆਰ ਹੋਈ ਹੈ ਤੇ ਉਹਨਾਂ ਕੋਲ ਹੀ ਹਲੇ ਕੰਮ ਕਰਦੀ ਹੈ। ਜਿਹੜਾ ਬੰਦਾ ਉੱਥੇ ਗਿਆ ਹੁੰਦਾ, ਜਿਹਨੂੰ ਇਹ ਲੱਗਦਾ ਕਿ ਮੈਂ ਡਿਪੋਰਟ ਹੋ ਸਕਦਾ ਸੀ, ਵਾਪਸ ਆਉਣਾ ਪੈ ਸਕਦਾ ਸੀ ਤੇ ਐਲਐਮਆਈ ਕਰਕੇ ਮੈਂ ਕੈਨੇਡਾ 'ਚ ਰਹਿ ਗਿਆ, ਤੇ ਉਹ ਕਿਸੇ ਦੇ ਕਹੇ ਕੁਝ ਵੀ ਬੋਲ ਸਕਦਾ। ਉਹਨਾਂ ਨੇ ਦੋ ਗੱਲਾਂ ਕੀਤੀਆਂ ਕਿ ਇਹਨਾਂ ਦਾ ਰਿਸ਼ਤੇਦਾਰ ਹੈ ਕੋਈ ਤੇ ਉਹ ਇਮੀਗ੍ਰੇਸ਼ਨ ਦਾ ਕੰਮ ਕਰਦਾ। ਮੈਂ ਪਹਿਲਾਂ ਵੀ ਕਿਹਾ ਕਿ ਮੇਰਾ ਕੋਈ ਰਿਸ਼ਤੇਦਾਰ ਇਮੀਗ੍ਰੇਸ਼ਨ ਦਾ ਕੰਮ ਨਹੀਂ ਕਰਦਾ, ਕੋਈ ਮੋਹਾਲੀ ਦੇ ਵਿੱਚ ਦਫ਼ਤਰ ਨਹੀਂ ਹੈ। ਤੇ ਇੱਕ ਪਾਸੇ ਕਹਿੰਦਾ ਮੋਹਾਲੀ ਦਫ਼ਤਰ ਹੈ, ਇੱਕ ਪਾਸੇ ਕਹਿੰਦਾ ਮੈਂ ਬਰਨਾਲੇ ਅੱਡੇ ਦੇ ਵਿੱਚ ਤੀਹ ਲੱਖ ਰੁਪਇਆ ਦਿੱਤਾ। ਯਾਰ ਕੋਈ ਕੋਈ ਢੰਗ ਸਿਰ ਦੇ ਐਲੀਗੇਸ਼ਨ ਤਾਂ ਲਾ ਲੈਂਦੇ। ਕੱਲ ਮੈਨੂੰ ਚਾਰ ਪੰਜ ਛੇ ਫੋਨ ਆਏ ਜਿਹੜੇ ਗਗਨ ਨੂੰ ਮੁੰਡੇ ਉੱਥੇ ਜਾਣਦੇ ਆ ਤੇ ਜਿਨ੍ਹਾਂ ਦੀ ਪ੍ਰੈਜ਼ੈਂਸ ਦੇ ਵਿੱਚ ਮੈਨੂੰ ਫੋਨ ਕਰਕੇ ਗਗਨ ਨੇ ਆਪ ਕਿਹਾ ਸੀ ਵੀ ਬਾਈ ਮੈਂ ਤੁਹਾਡਾ ਨਾਂ ਲਿਆ ਤੇ ਇਸ ਕਰਕੇ ਮੈਨੂੰ ਐਲਐਮਆਈ ਮਿਲ ਗਈ, ਤੁਹਾਡਾ ਧੰਨਵਾਦ। ਜੇ ਮੈਨੂੰ ਮੇਰਾ ਨਾਂ ਲੈ ਕੇ ਪੁੱਛਣ ਤਾਂ ਤੁਸੀਂ ਕਹਿ ਦਿਓ ਵੀ ਮੈਨੂੰ ਜਾਣਦਾ ਹੈ। ਬਸ ਇੰਨਾ ਫੋਨ ਤੁਸੀਂ ਮੈਨੂੰ ਗਗਨ ਨੇ ਕੀਤਾ ਗਗਨ, ਤੇ ਐਦੋਂ ਵੱਧ ਮੈਂ ਤੈਨੂੰ ਜਾਣਦਾ ਵੀ ਨਹੀਂ ਵੀਰੇ, ਨਾ ਮੈਨੂੰ ਪਤਾ ਤੂੰ ਕਿਹੜਾ ਪਿੰਡ ਹੈ। ਸਗੋਂ ਦੀ ਕੱਲ ਪਰਸੋਂ ਮੈਨੂੰ ਮੁੰਡਿਆਂ ਨੇ ਫੋਨ ਕਰਕੇ ਦੱਸਿਆ ਕਿ ਯਾਰ ਸਾਡੇ ਸਾਹਮਣੇ ਉਹ ਮਿੰਨਤਾਂ ਕਰਦਾ ਸੀ ਵੀ ਮੈਨੂੰ ਕਿਸੇ ਤਰੀਕੇ ਇੱਥੇ ਰਹਿਣ ਦੇ ਲਈ ਬਚਾ ਲਓ, ਤੇ ਉਹਦੇ ਕੋਲੇ ਨਾ ਕੋਈ ਪੈਸੇ ਸੀ, ਨਾ ਕੋਈ ਐਸੀ ਗੱਲ ਸੀ, ਨਾ ਉਹ ਦੇ ਸਕਦਾ ਸੀ। ਤੇ ਇਸ ਕਰਕੇ ਇਹ ਸਰਾਸਰ ਝੂਠਾ ਐਲੀਗੇਸ਼ਨ ਹੈ।
ਔਰ ਜੇ ਕਿਸੇ ਨੂੰ ਪੈਸੇ ਦਿੱਤੇ, ਕਿਹੜੇ ਅਕਾਊਂਟ 'ਚ ਪਾਏ, ਕਿਹੜੇ ਰਿਸ਼ਤੇਦਾਰ ਨੂੰ ਫੜਾਏ, ਕਾਹਦੇ ਤੇ ਆਏ, ਕਾਹਦੇ ਤੇ ਗਏ, ਇਹ ਵੀ ਝੂਠੀਆਂ ਗੱਲਾਂ ਨਾਲ, ਕਿਰਦਾਰ ਕੁਸ਼ੀ ਨਾਲ ਬਣਨਾ ਕੁਛ। ਅੱਜ ਇੱਕ ਸੋਸ਼ਲ ਮੀਡੀਆ ਤੇ ਜਿਹੜਾ ਕਿਰਦਾਰ ਕੁਸ਼ੀ ਦਾ ਨਵਾਂ ਕਿੱਸਾ ਸਾਹਮਣੇ ਆਇਆ ਹੈ ਕਿ ਜਿਹੜਾ ਕੈਨੇਡਾ ਤੋਂ ਸੰਘਾ ਬੋਲ ਰਿਹਾ ਸੀ ਕਿ ਐਲਐਮਆਈਆਂ ਦਾ ਧੰਦਾ ਹੈ ਜੀ, ਫਲਾਨਾ ਧੰਦਾ ਹੈ, ਜਿਹੜੇ ਗਗਨ ਦਾ ਉਸ ਦੇ ਨਾਂ ਲੈਂਦਾ ਸੀ, ਉਸ ਗਗਨ ਨੂੰ ਅੱਜ ਮੇਰੇ ਖਿਆਲ Video ਬਣਾਉਣ ਲਈ ਪੇਸ਼ ਕੀਤਾ। ਉਹਦੀ ਮਜਬੂਰੀ ਹੈ, ਮੈਨੂੰ ਪਤਾ ਹੈ, ਕਿਉਂਕਿ ਉਹਦੀ ਆਪਣੀ ਵਾਈਫ ਦੇ ਲਈ ਜਿਹੜੀ ਐਲਐਮਆਈ ਲਈ ਹੈ, ਉਹ ਹਲੇ ਤੱਕ ਨਾ ਤਾਂ ਪੀਆਰ ਹੋਈ ਹੈ ਤੇ ਉਹਨਾਂ ਕੋਲ ਹੀ ਹਲੇ ਕੰਮ ਕਰਦੀ ਹੈ। ਜਿਹੜਾ ਬੰਦਾ ਉੱਥੇ ਗਿਆ ਹੁੰਦਾ, ਜਿਹਨੂੰ ਇਹ ਲੱਗਦਾ ਕਿ ਮੈਂ ਡਿਪੋਰਟ ਹੋ ਸਕਦਾ ਸੀ, ਵਾਪਸ ਆਉਣਾ ਪੈ ਸਕਦਾ ਸੀ ਤੇ ਐਲਐਮਆਈ ਕਰਕੇ ਮੈਂ ਕੈਨੇਡਾ 'ਚ ਰਹਿ ਗਿਆ, ਤੇ ਉਹ ਕਿਸੇ ਦੇ ਕਹੇ ਕੁਝ ਵੀ ਬੋਲ ਸਕਦਾ। ਉਹਨਾਂ ਨੇ ਦੋ ਗੱਲਾਂ ਕੀਤੀਆਂ ਕਿ ਇਹਨਾਂ ਦਾ ਰਿਸ਼ਤੇਦਾਰ ਹੈ ਕੋਈ ਤੇ ਉਹ ਇਮੀਗ੍ਰੇਸ਼ਨ ਦਾ ਕੰਮ ਕਰਦਾ। ਮੈਂ ਪਹਿਲਾਂ ਵੀ ਕਿਹਾ ਕਿ ਮੇਰਾ ਕੋਈ ਰਿਸ਼ਤੇਦਾਰ ਇਮੀਗ੍ਰੇਸ਼ਨ ਦਾ ਕੰਮ ਨਹੀਂ ਕਰਦਾ, ਕੋਈ ਮੋਹਾਲੀ ਦੇ ਵਿੱਚ ਦਫ਼ਤਰ ਨਹੀਂ ਹੈ। ਤੇ ਇੱਕ ਪਾਸੇ ਕਹਿੰਦਾ ਮੋਹਾਲੀ ਦਫ਼ਤਰ ਹੈ, ਇੱਕ ਪਾਸੇ ਕਹਿੰਦਾ ਮੈਂ ਬਰਨਾਲੇ ਅੱਡੇ ਦੇ ਵਿੱਚ ਤੀਹ ਲੱਖ ਰੁਪਇਆ ਦਿੱਤਾ। ਯਾਰ, ਕੋਈ ਕੋਈ ਢੰਗ ਸਿਰ ਦੇ ਐਲੀਗੇਸ਼ਨ ਤਾਂ ਲਾ ਲੈਂਦੇ। ਕੱਲ ਮੈਨੂੰ ਚਾਰ, ਪੰਜ, ਛੇ ਫੋਨ ਆਏ, ਜਿਹੜੇ ਗਗਨ ਨੂੰ ਮੁੰਡੇ ਉੱਥੇ ਜਾਣਦੇ ਆ ਤੇ ਜਿਨ੍ਹਾਂ ਦੀ ਪ੍ਰੈਜ਼ੈਂਸ ਦੇ ਵਿੱਚ ਮੈਨੂੰ ਫੋਨ ਕਰਕੇ ਗਗਨ ਨੇ ਆਪ ਕਿਹਾ ਸੀ ਵੀ ਬਾਈ, ਮੈਂ ਤੁਹਾਡਾ ਨਾਂ ਲਿਆ ਤੇ ਇਸ ਕਰਕੇ ਮੈਨੂੰ ਐਲਐਮਆਈ ਮਿਲ ਗਈ, ਤੁਹਾਡਾ ਧੰਨਵਾਦ। ਜੇ ਮੈਨੂੰ ਮੇਰਾ ਨਾਂ ਲੈ ਕੇ ਪੁੱਛਣ ਤਾਂ ਤੁਸੀਂ ਕਹਿ ਦਿਓ ਵੀ ਮੈਨੂੰ ਜਾਣਦਾ ਹੈ। ਬਸ ਇੰਨਾ ਫੋਨ ਤੁਸੀਂ ਮੈਨੂੰ ਗਗਨ ਨੇ ਕੀਤਾ, ਗਗਨ ਤੇ ਐਦੋਂ ਵੱਧ ਮੈਂ ਤੈਨੂੰ ਜਾਣਦਾ ਵੀ ਨਹੀਂ ਵੀਰੇ, ਨਾ ਮੈਨੂੰ ਪਤਾ ਤੂੰ ਕਿਹੜਾ ਪਿੰਡ ਹੈ। ਸਗੋਂ ਦੀ ਕੱਲ ਪਰਸੋਂ ਮੈਨੂੰ ਮੁੰਡਿਆਂ ਨੇ ਫੋਨ ਕਰਕੇ ਦੱਸਿਆ ਕਿ ਯਾਰ, ਸਾਡੇ ਸਾਹਮਣੇ ਉਹ ਮਿੰਨਤਾਂ ਕਰਦਾ ਸੀ ਵੀ ਮੈਨੂੰ ਕਿਸੇ ਤਰੀਕੇ ਇੱਥੇ ਰਹਿਣ ਦੇ ਲਈ ਬਚਾ ਲਓ, ਤੇ ਉਹਦੇ ਕੋਲੇ ਨਾ ਕੋਈ ਪੈਸੇ ਸੀ, ਨਾ ਕੋਈ ਐਸੀ ਗੱਲ ਸੀ, ਨਾ ਉਹ ਦੇ ਸਕਦਾ ਸੀ। ਤੇ ਇਸ ਕਰਕੇ ਇਹ ਸਰਾਸਰ ਝੂਠਾ ਐਲੀਗੇਸ਼ਨ ਹੈ। ਔਰ ਜੇ ਕਿਸੇ ਨੂੰ ਪੈਸੇ ਦਿੱਤੇ, ਕਿਹੜੇ ਅਕਾਊਂਟ 'ਚ ਪਾਏ, ਕਿਹੜੇ ਰਿਸ਼ਤੇਦਾਰ ਨੂੰ ਫੜਾਏ, ਕਾਹਦੇ ਤੇ ਆਏ, ਕਾਹਦੇ ਤੇ ਗਏ, ਇਹ ਵੀ ਝੂਠੀਆਂ ਗੱਲਾਂ ਨਾਲ, ਕਿਰਦਾਰ ਕੁਸ਼ੀ ਨਾਲ ਬਣਨਾ।